ਜੋ ਬੜੀ ਮੰਦਭਾਗੀ ਘਟਨਾ ਵਾਪਰੀ ਆ ਨੈਣਾਦੇਵੀ ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ ਉਹ ਲਹਿਰ ਦੇ ਵਿੱਚ ਗਿਰ ਗਿਆ ਜਿਹਦੇ ਵਿੱਚ ਤਕਰੀਬਨ 24-25 ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਦੋ ਜਾਂ ਤਿੰਨ ਦੀ ਹਜੇ ਭਾਲ ਅਸੀਂ ਕਰ ਰਹੇ ਆ ਤੇ ਜਿਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕੇ ਚਾਰ ਜਣਿਆਂ ਦੀ ਡੈਥ ਹੋ ਗਈ ਹੈ ਜਿਦੇ ਵਿੱਚ ਬੱਚੇ ਸੀ ਦੋ ਔਰ ਬਹੁਤ ਮੰਦਭਾਗੀ ਇਹ ਘਟਨਾਵਾ ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ ਐਸਐਸਪੀ ਸਾਹਿਬ ਵੀ ਆ ਗਏ ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ ਜਿਹੜੇ ਜ਼ਖਮੀ ਨੇ ਕੁਝ ਨੂੰ ਡੇਲੋ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਕੁਝ ਨੂੰ ਪੈਲ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਸਾਰਾ ਪ੍ਰਸ਼ਾਸਨ ਪੂਰੇ ਜੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਨੇ ਉਹਨਾਂ ਦੇ ਵਿੱਚ ਲੱਗੇ ਹੋਇਆ ਰੋ ਭਾਈ ਜੀ ਕੀ ਨਾਮ ਤੁਹਾਡਾ ਇੰਦਰਜੀਤ ਸਿੰਘ ਜੀ ਕਿਹੜੇ ਪਿੰਡ ਤੋਂ ਮੈਂ ਅਕਬਰਪੁਰ ਸੰਧਾ ਤੋਂ ਆਉਂਦਾ ਇੱਥੇ ਆਏ ਜਿਹੜੀ ਰਾਤ ਕਰਨਾ ਹੋਈ ਹੈ ਉਹਦੇ ਵਿੱਚ ਤੁਹਾਡੇ ਕਿੰਨੇ ਪ੍ਰਬਾਜ ਦੇ ਮੈਂਬਰ ਸੀ ਏ ਮੇਰਾ ਬੇਟਾ ਮਾਨਕਾਲ ਬਿਆਇਆ ਉਥੋਂ ਦੀ ਗੱਡੀ ਦੀ ਇਹ ਸਾਨੂੰ ਰਾਤ ਪਤਾ ਲੱਗਿਆ ਉਹ ਇੱਥੇ ਆ ਗਿਆ ਰੇ ਠੀਕ ਹੈ ਜੀ ਤੇ ਹੁਣ ਕੌਣ ਲਾਪਤਾ ਜੀ ਪੰਜ ਬੰਦੇ ਹੋਰ ਕਹਿੰਦੇ ਲਾਪਤਾ ਇੱਕ ਸਾਡੀ ਗੁੱਡੀ ਉਹ ਹੀਰ ਦਾ ਪਗਲ ਕਰਦੇ ਫਿਰੇ ਬੇਟੀ ਦੀ ਸਾਲੀ ਉਹਦੀ ਮੈਲਰੀ ਤੇ ਲੱਗਿਆ ਪਤਾ ਵੀ ਇਹ ਕਿੰਨੇ ਹੋਇਆ ਸਾਨੂੰ ਕੋਈ ਦੱਸਿਆ ਹੋਣਾ ਉਹਨਾਂ ਨੇ ਰਾਤ ਇਦਾਂ ਨਹੀਂ ਪਤਾ ਵੀ ਕਿਵੇਂ ਗੱਡੀ ਪਰਦੇ ਜਾਂ ਇੱਧਰ ਆਉਂਦੇ ਦੀ ਉਧਰੋਂ ਪਾਸੇ ਕਿਵੇਂ ਗਈ ਅਜੇ ਕੋਈ ਚੰਗੀ ਧਰਾਨੀ ਪਤਾ ਲੱਗਿਆ ਤੇ ਹੁਣ ਕਿਸ ਤਰ੍ਹਾਂ ਭਾਲ ਕਰ ਰਹੇ ਉਹਨਾਂ ਦੀ ਜਿਹੜੇ ਲਾਪਤਾ ਨੇ ਕੋਈ ਇੱਥੇ ਹੁਣ ਤੱਕ ਕੋਈ ਮਿਲੀ ਮਦਦ ਨਹੀਂ ਹਾਰੇ ਤਾਂ ਉਤਰੇ ਨਹੀਂ ਉਥੋਂ ਦੇ ਨੇ ਉਹ ਜਿਹੜੇ ਬੰਦੇ ਹਜੇ ਗਾਇਬ ਨੇ ਉਹਨਾਂ ਤੋਂ ਰਿਨੇ ਉਥੋਂ ਮਾਨ ਕਾਲੋਂ ਕਿੰਨੇ ਕੁ ਲੋਕ ਸੀਗੇ ਵਿੱਚ ਸਵਾਰੇ ਦੇ 24 25 26 ਕਹਿੰਦੇ ਸੀਗੇ ਕਿਹੜੀ ਗੱਡੀ ਕਿਹੜੀ ਸੀ ਇਹ ਆ ਛੋਟਾ ਹੱਤੀ ਤੇ ਜਿਹੜੇ ਉਹ ਵਿਆਹ ਹੋਇਆ ਸੀ ਜਿਾ ਕਵਾਰੇ ਵੀ ਤੇ ਲਾਪਤਾ ਨੇ ਵਿੱਚ ਵਿਆਹੇ ਵਿੱਚ ਹੀ ਬੱਚੇ ਜੀ ਇਹ ਤੁਹਾਡੇ ਆਪਣੀ ਬੇਟੀ ਆ ਉਹ ਜੀ ਉਹ ਫੌਰੀ ਹੈ ਜੀ ਕਿੰਨੀ ਉਮਰ ਹੈਗੀ ਉਹਦੀ ਹੈ 25-26 ਸਾਲ ਦੀ ਉਮਰ ਦੀ ਕੁੜੀ ਦੀ। ਉਹ ਵਿਆਹ ਦੀ ਤਿਆਰੀ ਕਰਦੇ ਸੀਗੇ। ਅੱਛਾ ਜੇ ਵਿਆਹ ਹੋਣਾ ਸੀ। ਹਾਂਜੀ। ਸਤਵੰਤ ਸਿੰਘ ਆ ਵੀਰੇ ਕਲਾੜ ਪਿੰਡ ਦਾ ਸਾਡਾ ਇੱਥੇ ਨਹੀਂ। ਰਾਤ ਜਿਹੜੀ ਘਟਨਾ ਹੋਈ ਆ ਗੱਡੀ ਨਹਿਰ ਚ ਗਈ ਸੀ। ਕੀ ਉਸ ਤੋਂ ਮਿ ਹਲਾਸੀ ਕਿਵੇਂ ਹੋਇਆ ਬਾਕੀ ਕੋਤ? 9:30 ਵਜੇ ਪਿੰਡ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ ਸੀਗੀ ਬੱਸ ਤਨਾ ਕਰਕੇ ਨਾ ਉੱਥੇ ਕੋਈ ਗੱਡੀ ਡੇਪੀ ਉੱਥੇ ਹੈਲਪ ਲਈ ਬੰਦਿਆਂ ਦੀ ਲੋੜ ਆ। ਉੱਥੇ ਪਹੁੰਚੋ। ਬਹੁਤ ਸਾਡੇ ਪਿੰਡ ਤੋਂ ਵੀ ਝਾਮਣ ਤੋਂ ਵੀ ਜਗੇੜੇ ਤੋਂ ਵੀ ਭੀੜ ਤੋਂ ਵੀ ਬਹੁਤ ਇੱਥੇ ਨੌਜਵਾਨ ਆ ਗਏ ਸੀ ਸਹਾਇਤਾ ਦਿੱਤਾ। ਉਹਨਾਂ ਨੇ ਗੱਡੀ ਛ ਉਸ ਤੋਂ ਇਥੇ ਕੋਈ ਪਤਾ ਨਹੀਂ ਕਿ ਲੈਟ ਲੂਟ ਪੈ ਗਈ ਜਾਂ ਕੀ ਗੱਲਬਾਤ ਹੋਈ ਉਹ ਗੱਡੀ ਇੱਥੇ ਨਹਿਰ ਦੇ ਵਿੱਚ ਡੇਪੀ ਸੀ ਕਿ ਕਿਹੜੀ ਨਹਿਰ ਹੈ ਇਹ ਬਠਿੰਡਾ ਬ੍ਰਾਂਚ ਆ ਗਿਆ ਪਤਾ ਨਹੀਂ ਕਿ ਕਿੰਨੇ ਬੰਦੇ ਗੱਡੀ ਦੇ ਫਿਰ ਕੋਈ ਕ੍ਰਾਂਟ ਨਹੀਂ ਪਤਾ ਹੈਗਾ ਉਹ ਉਹਨਾਂ ਦੇ ਕੋਲ ਡਰਾਈਵਰ ਸੀਗਾ ਦੱਸਣਾ ਕੋਈ 24 25 ਕਹਿੰਦੇ ਕਿ 26 27 ਕਹਿੰਦੇ ਸੀ ਪਰ ਕੋਈ ਗਰੰਟੀ ਨਹੀਂ ਸੀਗੀ ਹੁਣ ਤੱਕ ਲੱਗਦਾ ਹੈ ਕਿ ਕਿੰਨੇ ਬੰਦਿਆਂ ਨੂੰ ਬਚਾਇਆ ਹੈਗਾ ਜਾਂ ਕਿਤੇ 16 17 ਬੰਦੇ ਡੀ ਲੀਕਾ ਬਰ ਹੋ ਗਈ ਯਾਰ ਐਸਐਸਓ ਸਾਹਿਬ ਸੀਗੀ ਐਡੀਐਸਪੀ ਸਾਹਿਬ ਸੀਗੇ ਇੱਥੇ ਮੌਕੇ ਤੇ ਸਾਰੇ ਪ੍ਰਸ਼ਾਸਨ ਸੀਗਾ ਪੁਲਿਸ ਦੇ ਜਵਾਨਾਂ ਨੇ ਖੋਦ ਵਿੱਚ ਜੋ ਆ ਕੇ ਉਹਨੇ ਬੱਚੇ ਕੱਢੇ ਵਿੱਚੋਂ ਕੁਝ ਪਤਾ ਲੱਗਿਆ ਵੀ ਕੋਈ ਡੈੱਡ ਬੋਡੀ ਵੀ ਮਿਲੀਆਂ ਹਾਂ ਵੀ ਡੈੱਡ ਬੋਡੀ ਮਿਲੀਆਂ ਤਿੰਨ ਚਾਰ ਡੈੱਡ ਬੋਡੀ ਮਿਲੀਆਂ ਸੀ ਤੇ ਹਲੇ ਵੀ ਕੋਸ਼ ਬੰਦੇ ਲੱਫ ਤੋਂ ਦੱਸਿਆ ਰਹੇ ਨੇ ਵੀਰੇ ਪ੍ਰੋਪਰ ਰਾਤ 1:00 ਵਜੇ ਤੱਕ ਇਥੇ ਕੰਮ ਚੱਲੀ ਗਿਆ ਬਚਾਅ ਕਾਰਜ ਦਾ ਵੀ ਹਲੇ ਕੋਈ ਕੰਨਤੀ ਕਲੀਅਰ ਪ੍ਰੋਸੈਸਿੰਗ ਤੋਂ ਤਾਂ ਲੱਗੂਗੀ ਕਿਉਂਕਿ ਲੇਟ ਨਾਈਟ ਦੇ ਵਿੱਚ ਇਸ ਤਰ੍ਹਾਂ ਫਿਰ ਸਾਰੇ ਪਿੰਡ ਦੇ ਲੋਕਾਂ ਨੇ ਮਦਦ ਕੀਤੀ ਕਿਸ ਤਰ੍ਹਾਂ ਬਹੁਤ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਆਲੇ-ਦਾਲ ਦੇ ਸਾਰੇ ਨੌਜਵਾਨਾਂ ਨੇ ਪਿੰਡਾਂ ਨੇ ਸਾਬੀਰ ਵਗੈਰਾ ਕੇ ਮਚਰਾਏ ਕਿ ਕ੍ਰੇਨ ਇੱਥੇ ਆਪਣੇ ਹੈ ਟ੍ਰੱਕ ਕ੍ਰੇਨਾਂ ਖੜ੍ਹਦੀਆਂ ਤੇ ਪੱਠੇ ਦੇ ਜੀਸੀਬੀਆਂ ਖੜ੍ਹਦੀਆਂ ਉਹ ਸਾਰੀਆਂ ਲਿਆ ਕੇ ਇੱਥੇ 20 ਅੰਡਾਂ ਜਨ ਪਾ ਕੇ ਕੱਢੀ ਕੱਢ ਲਈ ਸੀਗੀ ਬਾਅਦ ਇਹਨਾਂ ਜਿਹੜੇ ਬੰਦੇ ਰੁੜ ਕੇ ਵਿੱਚ ਉਹਨਾਂ ਨਾਲ ਕੋਈ ਪਛਾਣਤੀ ਵਾਰੇ ਕਲੀਅਰ ਨਹੀਂ ਹੈਗਾ ਜਿਵੇਂ ਪਹਿਲਾਂ ਵੀ ਬਹੁਤ ਹਾਸੇ ਹੋ ਗਏ ਨਹਿਰ ਦੇ ਉੱਪਰ ਰੇਲਿੰਗ ਅੱਜ ਤੱਕ ਨਹੀਂ ਲੱਗੀ ਲੱਗਦਾ ਕਿ ਮਟੀਲਾ ਪਰਬਾਈ ਇਹ ਰੇਲਿੰਗ ਦੀ ਵੀ ਜਦੋਂ ਮੰਨ ਲੈਂਗੇ ਰੇਲਿੰਗ ਦੀ ਵੀ ਕੋਈ ਥੋੜੀ ਜਲਦਬਾਜੀ ਵੀ ਚੱਲ ਰਹੀ ਹੈ ਇਹਨਾਂ ਚੀਜ਼ਾਂ ਦੇ ਵਿੱਚ ਕੁਛ ਕਿਹਾ ਯਾਰਾ ਕਿ ਲਾਈਟਾਂ ਵੀ ਇੱਥੇ ਰੋਡ ਤੇ ਹੈ ਦੇਖੋ ਤੁਸੀਂ ਇਸੇ ਪਿੰਡਾਂ ਦੇ ਲੋਕਾਂ ਤੋਂ ਤੁਸੀਂ ਰੋਜ਼ ਨਿਕਲਦੇ ਹੋ ਕਿ ਇਹ ਪ੍ਰਬੰਧ ਨਹੀਂ ਹੋਏ ਇਹ ਵੀ ਵੀਰੋ ਚਲੋ ਮੰਨ ਲੈਂਦੇ ਆ ਵੀ ਇਹ ਵੀ ਕਮੀ ਹੈ ਕਿ ਪ੍ਰਸ਼ਾਸਨ ਦੀ ਠੀਕ ਆ ਚਾਹੀਦੀਆਂ ਚੀਜ਼ਾਂ ਹੈ ਜੀਆਂ ਸਹੂਲਤੂ ਲੋਕਾਂ ਵਾਸਤੇ ਫੋਨ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਾਰ ਦਾ ਪਤਾ ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ